ਗੁਰ ਗੋਬਿੰਦ। ਗੱਜ ਕੇ ਪੜੋ। ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ, ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ। ਗੱਜ ਕੇ ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ। ਇੱਕ ਵਾਰ ਸਾਰੀ ਸੰਗਤ ਗੱਜ ਕੇ ਪੜ੍ਹੇ। ਐਸੇ ਗੁਰ ਕੋ ਵਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਐਸੇ ਗੁਰ ਕੋ ਵਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਐਸੇ ਗੁਰ ਕੋ ਵਲ ਬਲ, ਆਪ ਮੁਕਤ। ਵਾਹ ਵਾਹ, ਜਿਹੜੀ ਸੰਗਤ ਨਮਸਕਾਰ ਕਰਨ ਲਈ ਖੜੀ ਉਹ ਵੀ ਪੜੋ। ਐਸੇ ਗੁਰ ਕਾ ਵਲ ਬਲ ਜਾਈਐ, ਆਪ ਮੁਕਤ ਮੋਹਿ। ਐਸੇ ਗੁਰ ਕਾ ਵਲ ਬਲ ਜਾਈਐ, ਐਸੇ ਗੁਰ ਕਾ ਵਲ ਬਲ ਜਾਈਐ, ਐਸੇ ਗੁਰ ਕਾ, ਵਾਹ ਵਾਹ, ਐਸੇ ਗੁਰ ਕਾ ਵਲ ਬਲ ਜਾਈਐ, ਐਸੇ ਗੁਰ ਕਾ ਵਲ ਬਲ ਜਾਈਐ, ਐਸੇ ਗੁਰ ਕਾ, ਐਸੇ ਗੁਰ ਕਾ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ। ਗੱਜ ਕੇ ਖਾਲਸਾ ਜੀ। ਧੰਨ ਸ੍ਰੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ, ਧੰਨ ਸ੍ਰੀ। ਐਸੇ ਗੁਰ ਕਾ ਵਲ ਬਲ ਜਾਈਐ, ਐਸੇ ਗੁਰ ਕਾ ਵਲ ਬਲ ਜਾਈਐ, ਐਸੇ ਗੁਰ ਕਾ, ਐਸੇ ਗੁਰ ਕਾ, ਐਸੇ ਗੁਰ ਕਾ ਵਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਐਸੇ ਗੁਰ ਕਾ ਵਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਐਸੇ ਗੁਰ ਕਾ, ਆਪ ਮੁਕਤ ਮੋਹਿ ਐਸੇ ਗੁਰ ਕਉ, ਆਪ ਮੁਕਤ ਮੋਹਿ ਤਾਰੇ। ਆਖੋ ਸਤਨਾਮ ਸ੍ਰੀ। ਇੱਕ ਵਾਰ ਸਾਰੀ ਸੰਗਤ ਹਾਜ਼ਰੀ ਲਵਾਓ ਔਰ ਅਸੀਸ ਬਖਸ਼ੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਆਖੋ ਜਿੰਨੇ ਜ਼ੋਰ ਨਾਲ ਕਹਿ ਸਕਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਉਸ ਧਰਤੀ ਤੇ ਔਰ ਉਸ ਦਿਨ ਬੈਠੇ ਹੋ ਜਿਸ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਇਸ ਧਰਤੀ ਉੱਤੇ ਦੋ ਬਹੁਤ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਜਿਹੜੀਆਂ ਪਹਿਲਾਂ ਕਿਸੇ ਧਰਮ ਵਿੱਚ ਕਦੇ ਨਹੀਂ ਸੀ। ਸਭ ਤੋਂ ਵੱਡੀ ਬਖਸ਼ਿਸ਼ ਖੰਡੇ ਵਾਟੇ ਦੀ ਪੌਲ ਅੰਮ੍ਰਿਤ ਦੀ ਦਾਤ ਦੇ ਕੇ ਖਾਲਸਾ ਪੰਥ ਦੀ ਸਿਰਜਣਾ ਕੀਤੀ। ਔਰ ਸਾਧ ਸੰਗਤ, ਉਸ ਦਿਨ ਪਹਿਲੀ ਕਮਾਲ ਦੀ ਗੱਲ ਇਹ ਹੋਈ, ਅੱਜ ਤੱਕ ਗੁਰੂ ਹੀ ਚੇਲਿਆਂ ਨੂੰ ਚਰਨ ਪੌਲ ਦਿੰਦੇ ਸਨ, ਗੁਰੂ ਹੀ ਚੇਲੇ ਨੂੰ ਸਿੱਖੀ ਦੇ ਰਿਹਾ ਸੀ। ਪਰ ਸਾਧ ਸੰਗਤ, ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਗੁਰੂ ਸਿੱਖਾਂ ਨੂੰ ਸਿੱਖੀ ਚਰਨ ਪੌਲ ਤੇ ਥਾਂ ਖੰਡੇ ਵਾਟੇ ਦੀ ਪੌਲ ਦੇ ਕੇ ਸਿੱਖੀ ਦੇਣ ਤੋਂ ਬਾਅਦ ਹਯਾਤੀ ਵਿੱਚ ਰਹਿੰਦਿਆਂ ਗੁਰੂ ਆਪ ਸਿੱਖੀ ਮੰਗ ਰਿਹਾ। ਜਿਹੜੀ ਖੰਡੇ ਵਾਟੇ ਦੀ ਪੌਲ ਖਾਲਸੇ ਨੂੰ ਛਕਾਈ, ਉਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸੇ ਵਿਧੀ ਵਿੱਚ ਆਪ ਮੰਗੀ। ਅੱਜ ਤੱਕ ਬਹੁਤ ਮੱਤਾਂ ਵਿੱਚ ਤੁਸੀਂ ਵੇਖੋਗੇ, ਸਿੰਘ ਸਾਹਿਬ ਜੀ ਨੇ ਕੁਝ ਬਹੁਤ ਗਹਿਰੀਆਂ ਗੱਲਾਂ ਇਸ਼ਾਰੇ ਵਿੱਚ ਕਹੀਆਂ ਨੇ, ਮੈਂ ਉਹਦੇ ਉੱਤੇ ਇੱਕ ਦੋ ਚੀਜ਼ਾਂ ਦੀ ਮੋਹਰ ਲਾ ਦੇਣੀ, ਉਹ ਤੁਸੀਂ ਧਿਆਨ ਨਾਲ ਸੁਣਿਓ। ਸਾਧ ਸੰਗਤ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਨੇ ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਖੰਡੇ ਵਾਟੇ ਦੀ ਪੌਲ ਦੇ ਕੇ ਕਿਸੇ ਨੂੰ ਸਾਜ ਕੇ ਖਾਲਸਾ ਪੰਥ ਸਾਜਿਆ, ਸਿੱਖ ਬਣਾਇਆ ਔਰ ਬਾਅਦ ਵਿੱਚ ਉਹਨਾਂ ਕੋਲੋਂ ਉਸੇ ਵਿਧੀ ਵਿੱਚ ਆਪ ਸਿੱਖੀ ਮੰਗੀ। ਅੱਜ ਤੱਕ ਬਹੁਤ ਦੇਹਧਾਰੀ ਗੁਰੂ ਨੇ, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਪਰ ਮਾਫ ਕਰਿਓ, ਉਹਨਾਂ ਦੇ ਚੇਲੇ ਹੋਰ ਤਰ੍ਹਾਂ ਦੇ ਦਿਸਦੇ ਨੇ, ਗੁਰੂ ਹੋਰ ਤਰ੍ਹਾਂ ਦਾ ਦਿਸਦਾ। ਚੇਲਿਆਂ ਦੀ ਰਹਿਤ ਹੋਰ ਹੈ, ਗੁਰੂ ਦੀ ਰਹਿਤ ਹੋਰ ਹੈ। ਇੱਕ ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਜਿਹੜੀ ਰਹਿਤ ਖਾਲਸੇ ਨੂੰ ਦਿੱਤੀ, ਉਹ ਰਹਿਤ ਖੁਦ ਆਪ ਰੱਖੀ। ਜਿਹੜੀ ਖੰਡੇ ਵਾਟੇ ਦੀ ਪੌਲ ਪਹਿਲਾਂ ਖਾਲਸੇ ਨੂੰ ਛਕਾਈ, ਬਾਅਦ ਵਿੱਚ ਪਾਤਸ਼ਾਹ ਨੇ ਆਪ ਵੀ ਛਕੀ। ਔਰ ਜਿਹੜੀ ਮਰਿਆਦਾ ਖਾਲਸੇ ਵਾਸਤੇ ਨਿਯਤ ਕੀਤੀ, ਉਹੀਓ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਲਈ ਰੱਖੀ। ਇਹ ਨਹੀਂ ਕਿ ਚੇਲਿਆਂ ਦੀ ਮਰਿਆਦਾ ਹੋਰ ਹੈ, ਗੁਰੂ ਦੀ ਮਰਿਆਦਾ ਹੋਰ ਹੈ।
ਜੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਵਾਸਤੇ ਨਿਸ਼ਚਿਤ ਕੀਤੀ ਪੰਜ ਕਕਾਰੀ ਰਹਿਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੁਦ ਰੱਖੀ। ਜਿਹੜੇ ਰਹਿਤਨਾਮੇ ਵਿੱਚ ਹੁਕਮ ਕੀਤਾ, ਜਾਗਤ ਜੋਤ ਜਪੈ ਨਿਸਵਾਸਰ ਏਕ ਬਿਨਾ ਮਨ ਨੈਕ ਨਾ ਅੰਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਵਰਤ ਗੋਰ ਮੜੀ ਮਠ ਭੂਲ ਨਾ ਮੰਨੇ। ਰਹਿਤਨਾਮਿਆਂ ਵਿੱਚ ਲਿਖਵਾਇਆ, ਸਿੱਖੋ ਲਿਖੋ, ਜਿਹੜਾ ਗੁਰੂ ਦੇ ਰਹਿਤ ਦੇ ਉਲਟ ਵਿਪਰਨ ਦੀ ਰੀਤ ਕਰੇਗਾ ਮੇਰਾ ਉਹ ਵਿਸ਼ਵਾਸ ਪਾਤਰ ਨਹੀਂ ਰਹੇਗਾ। ਔਰ ਇਹ ਲਿਖੋ ਕਿ ਗੋਰ ਮੜੀ ਮੱਠਾਂ ਨੂੰ ਮੰਨਣ ਵਾਲੇ ਤਨਖਾਹੀਏ ਹੋਣਗੇ, ਕਿਸੇ ਗੋਰ ਮੜੀ ਮੱਠ ਨੂੰ ਖਾਲਸਾ ਕਦੇ ਸਿਰ ਨਹੀਂ ਝੁਕਾਏਗਾ। ਸਾਧ ਸੰਗਤ, ਇਹਦਾ ਭਾਵ ਅਰਥ ਇਹ ਨਹੀਂ ਹੈ ਵੀ ਕਿਸੇ ਦੀਆਂ ਕਬਰਾਂ ਜਾ ਕੇ ਢਾਈ ਜਾਓ, ਮਾਫ ਕਰਿਓ, ਜਿਨ੍ਹਾਂ ਦਾ ਕੋਈ ਮੰਨਦਾ ਉਹ ਮੰਨੇ, ਪਰ ਗੁਰੂ ਦਾ ਖਾਲਸਾ ਪੰਥ ਕਦੇ ਵੀ ਉਹ ਚੀਜ਼ ਨੂੰ ਨਹੀਂ ਮੰਨੇਗਾ। ਖਾਲਸਾ ਜਿਹੜਾ ਗੁਰੂ ਨੇ ਸਿਰਜਿਆ ਉਹਨੂੰ ਪਾਤਸ਼ਾਹ ਰੋਜ਼ ਪੜ੍ਹਾਉਂਦੇ ਨੇ, ਤੂੰ ਵਿਸ਼ਵਾਸ ਰੱਖਣਾ, ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਅੰਨਿਓ। ਤੈਨੂੰ ਇੰਨੀ ਵੱਡੀ ਹਸਤੀ ਨਾਲ ਜੋੜ ਦਿੱਤਾ, ਤੂੰ ਕਿਸੇ ਹੋਰ ਨੂੰ ਅੱਖ ਥੱਲੇ ਵੀ ਨਹੀਂ ਧਰੇਂਗਾ। ਸਾਧ ਸੰਗਤ।